ਇੱਕ ਸਾਲ ਤੋਂ ਕੁਝ ਜ਼ਿਆਦਾ ਸਮਾਂ ਲੰਘ ਗਿਆ। ਉਸ ਲੜਕੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਰਾਣੀ ਮਾਂ ਨੇ ਆਪਣੀ ਨੌਕਰਾਣੀ ਰਾਹੀਂ ਉਸ ਬੱਚੇ ਨੂੰ ਮਰਵਾ ਦਿੱਤਾ ਅਤੇ ਉਸ ਲੜਕੀ ਦੇ ਹੱਥਾਂ ਅਤੇ ਮੂੰਹ ਉੱਤੇ ਖੂਨ ਲਗਵਾ ਦਿੱਤਾ, ਤਾਂ ਜੋ ਵੇਖਣ ਵਾਲਿਆਂ ਨੂੰ ਲੱਗੇ ਕਿ ਉਹ ਆਪਣੇ ਹੀ ਬੱਚੇ ਨੂੰ ਖਾ ਗਈ ਹੈ। ਰਾਣੀ ਮਾਂ ਚੁਪਕੇ ਨਾਲ ਰਾਜਕੁਮਾਰ ਕੋਲ ਗਈ ਅਤੇ ਕਹਿਣ ਲੱਗੀ, "ਤੇਰੀ ਪਤਨੀ ਮਾਨਸਖੋਰ ਹੈ, ਉਹ ਆਪਣੇ ਬੱਚੇ ਨੂੰ ਹੀ ਖਾ ਗਈ।" ਰਾਜਕੁਮਾਰ ਨੂੰ ਆਪਣੀ ਮਾਂ ਦੀ ਗੱਲ ਤੇ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਓਨੀ ਸਦੀ ਸਾਦੀ ਅਤੇ ਗੂੰਗੀ ਲੜਕੀ ਆਪਣੇ ਹੀ ਬੱਚੇ ਨੂੰ ਕਿਵੇਂ ਖਾ ਸਕਦੀ ਸੀ? ਇੱਕ ਮਾਂ ਕਦੇ ਵੀ ਆਪਣੇ ਬੱਚੇ ਨੂੰ ਨਹੀਂ ਖਾ ਸਕਦੀ, ਭਾਵੇਂ ਉਹ ਕਿੰਨੀ ਵੀ ਭਿਆਨਕ ਕਿਉਂ ਨਾ ਹੋਵੇ। ਉਸ ਨੂੰ ਆਪਣੀ ਮਾਂ ਦੀ ਗੱਲ ਸੁਣ ਕੇ ਬਹੁਤ ਦੁੱਖ ਹੋਇਆ, ਪਰ ਉਸਨੇ ਆਪਣੀ ਪਤਨੀ ਨੂੰ ਕੁਝ ਨਹੀਂ ਕਿਹਾ। ਉੱਥੇ ਬੱਚੇ ਦੇ ਜਨਮ ਤੋਂ ਬਾਅਦ ਵੀ ਉਹ ਲੜਕੀ ਬਿਲਕੁਲ ਚੁੱਪ ਰਹਿੰਦੀ ਸੀ, ਨਾ ਹੱਸਦੀ, ਨਾ ਬੋਲਦੀ। ਕੇਵਲ ਛੇ ਕਮੀਜ਼ਾਂ ਤਿਆਰ ਕਰਨ ਵਿੱਚ ਲੱਗੀ ਰਹਿੰਦੀ। ਇਸ ਤਰ੍ਹਾਂ ਸਮਾਂ ਲੰਘਦਾ ਗਿਆ ਅਤੇ ਕੁਝ ਸਮੇਂ ਬਾਅਦ ਜਦੋਂ ਉਸ ਗੂੰਗੀ ਰਾਣੀ ਨੇ ਦੁਬਾਰਾ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ, ਤਾਂ ਰਾਣੀ ਮਾਂ ਨੇ ਉਸ ਦੇ ਸੁੱਤਿਆਂ ਹੀ ਬੱਚੇ ਨੂੰ ਮਾਰ ਦਿੱਤਾ ਅਤੇ ਉਸ ਦੇ ਮੂੰਹ ਤੇ ਹੱਥਾਂ ਤੇ ਖੂਨ ਲਾ ਦਿੱਤਾ ਅਤੇ ਫਿਰ ਰਾਜਕੁਮਾਰ ਕੋਲ ਉਸ ਦੀ ਸ਼ਿਕਾਇਤ ਕੀਤੀ ਅਤੇ ਉਸ ਨੂੰ ਘਰੋਂ ਕੱਢਣ ਦੀ ਸਲਾਹ ਦਿੱਤੀ। ਪਰ ਰਾਜਕੁਮਾਰ ਨੂੰ ਹੁਣ ਵੀ ਆਪਣੀ ਮਾਂ ਦੀ ਗੱਲ ਤੇ ਭਰੋਸਾ ਨਹੀਂ ਹੋਇਆ। ਉਹ ਸੋਚਣ ਲੱਗਾ, ਕਾਸ਼ ਉਸ ਦੀ ਪਤਨੀ ਗੂੰਗੀ ਨਾ ਹੁੰਦੀ ਤਾਂ ਆਪਣੇ ਬਚਾਅ ਵਿੱਚ ਕੁਝ ਤਾਂ ਕਹਿ ਸਕਦੀ। ਹੁਣ ਉਹ ਉਸ ਨੂੰ ਕਿਵੇਂ ਬਚਾਵੇ? ਸੱਚਾਈ ਦਾ ਪਤਾ ਕਿਵੇਂ ਲਗਾਵੇ? ਇਸ ਵਾਰੀ ਵੀ ਉਸਨੇ ਆਪਣੀ ਪਤਨੀ ਨੂੰ ਕੋਈ ਸਜ਼ਾ ਨਹੀਂ ਦਿੱਤੀ। ਪਰ ਜਦੋਂ ਦੋ ਸਾਲ ਬਾਅਦ ਉਸ ਦੀ ਰਾਣੀ ਨੇ ਤੀਜੀ ਵਾਰ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ, ਤਾਂ ਰਾਣੀ ਮਾਂ ਨੇ ਫਿਰ ਪਿਛਲੇ ਵਾਂਗ ਹੀ ਬੱਚੇ ਨੂੰ ਮਰਵਾ ਦਿੱਤਾ ਅਤੇ ਉਸ ਗੂੰਗੀ ਕੁੜੀ ਨੂੰ ਆਪਣੇ ਹੀ ਬੱਚਿਆਂ ਨੂੰ ਖਾ ਜਾਣ ਵਾਲੀ ਡਾਇਨ ਦੱਸ ਦਿੱਤਾ। ਇਸ ਵਾਰੀ ਰਾਜਕੁਮਾਰ ਨੂੰ ਨਾ ਚਾਹੁੰਦੇ ਹੋਏ ਵੀ ਆਪਣੀ ਪਤਨੀ ਨੂੰ ਸਜ਼ਾ ਦੇਣ ਦੀ ਘੋਸ਼ਣਾ ਕਰਨੀ ਪਈ। ਪੁਰਾਣੇ ਜ਼ਮਾਨੇ ਵਿੱਚ ਮੌਤ ਦੀ ਸਜ਼ਾ ਅੱਗ ਵਿੱਚ ਸਾੜ ਕੇ ਦਿੱਤੀ ਜਾਂਦੀ ਸੀ। ਉਸ ਨੂੰ ਵੀ ਆਪਣੀ ਪਤਨੀ ਨੂੰ ਅੱਗ ਵਿੱਚ ਸਾੜਨ ਦੀ ਸਜ਼ਾ ਦੇਣੀ ਪਈ। ਸਜ਼ਾ ਸੁਣ ਕੇ ਵੀ ਉਹ ਗੂੰਗੀ ਕੁੜੀ ਕੁਝ ਨਹੀਂ ਬੋਲੀ, ਕਿਉਂਕਿ ਇਹ ਛੇ ਸਾਲ ਪੂਰੇ ਹੋਣ ਵਾਲਾ ਆਖਰੀ ਦਿਨ ਸੀ। ਜੇ ਉਹ ਆਪਣੀ ਸਫਾਈ ਵਿੱਚ ਕੁਝ ਬੋਲਦੀ ਤਾਂ ਉਸ ਦੇ ਭਰਾਵਾਂ ਨੂੰ ਆਪਣੀ ਸੌਤੇਲੀ ਮਾਂ ਦੇ ਜਾਦੂ ਤੋਂ ਛੁਟਕਾਰਾ ਨਹੀਂ ਮਿਲ ਸਕਦਾ ਸੀ। ਉਸ ਨੂੰ ਆਪਣੇ ਮਰਨ ਦਾ ਕੋਈ ਦੁੱਖ ਨਹੀਂ ਸੀ, ਕਿਉਂਕਿ ਉਹ ਆਪਣੇ ਛੇ ਭਰਾਵਾਂ ਨੂੰ ਮੁਕਤੀ ਦਿਲਾ ਰਹੀ ਸੀ।